ਮੈਂ ਹੈਰਾਨ ਹੋਇਆ ਉਦੋਂ ਜਦੋਂ ਕਿ ਕਿਸਾਨ ਲੋਕ ਇਕੱਠੇ ਹੋ ਕੇ, ਜਿਹੜਾ ਘਨੌਰ ਤੋਂ ਐਮਐਲਏ ਜਿੱਤਿਆ ਗੁਰਲਾਲ ਘਨੌਰ, ਖਿਡਾਰੀ ਵੀ ਹੈ। ਮੈਂ ਮੱਥੇ ਤੇ ਹੱਥ ਮਾਰਿਆ, ਯਾਰ ਤੂੰ ਖਿਡਾਰੀ ਨੂੰ ਤਾਂ ਪੂਜਦੇ ਹੁੰਦੇ ਨੇ ਭਲਵਾਨਾਂ ਨੂੰ ਲੋਕ ਸਾਡੇ ਪੰਜਾਬ ਵਾਲੇ, ਕਿ ਜਦੋਂ ਪਤਾ ਲੱਗਾ ਕਹਿੰਦੇ ਦੋ ਤਿੰਨ ਟਰਾਲੀਆਂ ਟਰੈਕਟਰ ਉਹਦੇ ਘਰੋਂ ਮਿਲੇ ਨੇ। ਉਹ ਜੇ ਇਹੋ ਜਿਹਾ ਕੰਮ ਕਿਤੇ ਇਹ ਤਾਂ ਨਹੀਂ ਹੈ ਗੁਰਲਾਲ ਸਿਆਂ, ਜਿੰਨਾ ਕੁ ਤਾਂ ਉੱਥੇ ਮਾੜਾ ਮੋਟਾ ਕਦੇ ਗਲਤੀ ਨਾਲ ਲੰਗਰ ਭੇਜਤਾ ਹੋਊ ਕਿਸਾਨਾਂ ਨੂੰ, ਕਿਤੇ ਉਹ ਤਾਂ ਨਹੀਂ ਪੈਸੇ ਪੂਰੇ ਕਰਨ ਲੱਗ ਗਏ ਤੁਸੀਂ। ਹੁਣ ਉਹ ਕਹਿ ਰਿਹਾ, ਕਹਿੰਦਾ ਮੇਰਾ ਨਹੀਂ। ਉਹ ਭਾਈ ਜੇ ਤੇਰਾ ਨਹੀਂ, ਸਰਕਾਰ ਤੁਹਾਡੀ ਆ, ਨਾ ਕਾਂਗਰਸੀਆਂ ਦੀ ਆ, ਨਾ ਬਾਦਲਾਂ ਦੀ ਆ, ਨਾ ਬੀਜੇਪੀ ਦੀ ਆ। ਉਹ ਤੁਸੀਂ ਜਨਤਕ ਕਰੋ ਕਿਹਦਾ ਹੈ? ਚੋਰ ਤਾਂ ਹੈਗਾ ਨਾ ਤੇਰੇ ਇਲਾਕੇ 'ਚ, ਜਿਹਦੇ ਘਰੋਂ ਮਿਲੀਆਂ ਨੇ ਉਹਦਾ ਨਾਂ ਲੈ ਔਰ ਦੱਸ ਜਨਤਕ ਕਿ ਉਹਦੇ ਉਹ ਕਿਤੇ ਤੇਰੇ ਹੀ ਵਰਕਰ ਤਾਂ ਨਹੀਂ। ਜੇ ਤੇਰਾ ਵਰਕਰ ਵੀ ਹੋਇਆ ਫੇਰ ਵੀ ਜਿਵੇਂ ਆ ਟਰੱਕ ਯੂਨੀਅਨਾਂ ਦੇ ਰੌਲੇ ਪੈ ਰਹੇ ਨੇ ਸਾਰੀ ਜਗ੍ਹਾ ਹੀ, ਐਮਐਲਏ ਆਪਦੇ ਬੰਦਿਆਂ ਨੂੰ ਧੱਕਿਆਂ ਨਾਲ ਬਿਠਾਈ ਜਾਂਦੇ ਨੇ, ਕਿਤੇ ਆਹ ਕੰਮ ਤੈਂ ਨਾ ਤੋਰ ਲਿਆ ਹੋਵੇ। ਇਸ ਕਰਕੇ ਕਿਸਾਨਾਂ ਤੇ ਤਰਸ ਕਰੋ। ਤੁਸੀਂ ਫੇਰ ਪੰਜਾਬ ਪੰਜਾਬ ਦੀ ਧਰਤੀ ਤੇ ਆਉਣਾ ਹੈ, ਇੱਥੇ ਤੁਹਾਨੂੰ ਤੁਰਨ ਨਹੀਂ ਦੇਣਾ ਕਿਸੇ ਨੇ, ਜੋ ਕਾਰਨਾਮੇ ਤੁਸੀਂ ਕਰਨ ਲੱਗੇ ਹੋਏ ਹੋ।